ਸੈਂਟਰ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਹੈਗਾ, ਉਹ ਪਰਾਲੀ ਦੇ ਮੈਨੇਜਮੈਂਟ ਦੇ ਹੇਠ ਜਿਹੜਾ ਪ੍ਰੋਗਰਾਮ ਮੇਲਾ ਲਾਇਆ ਗਿਆ ਹੈ ਜਿਹੜਾ, ਤੇ ਜਿਹਦੇ ਵਿੱਚ ਲਗਭਗ 50 ਤੋਂ ਵੱਖ ਜਿਹੜੀਆਂ ਉਹ ਸਟਾਲਾਂ ਲਾਈਆਂ ਗਈਆਂ ਤੇ ਜਿਹਦੇ ਵਿੱਚ ਮੁੱਖ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਸਟਾਲ ਵੀ ਇੱਥੇ ਲਾਇਆ ਗਿਆ ਹੈ ਤੇ ਬਾਕੀ ਹੋਰ ਮਹਿਕਮਿਆਂ ਦੇ ਸਟਾਲ ਵੀ ਇੱਥੇ ਲੱਗੇ ਨੇ। ਤੇ ਜਿੱਥੇ ਤੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਟਾਲ ਦੀ ਜੇਕਰ ਗੱਲ ਕਰੀਏ ਜਾਂ ਫਿਰ ਐਕਟੀਵਿਟੀ ਦੀ ਗੱਲ ਕਰੀਏ, ਤਾਂ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿਹੜਾ ਫਾਰਮਰ ਸਲਾਹਕਾਰ ਸੇਵਾ ਕੇਂਦਰ ਜਿਹੜਾ ਹੈਗਾ ਜਿਹੜਾ, ਉਹ ਪਿਛਲੇ 6 ਸਾਲਾਂ ਤੋਂ ਇੱਥੇ ਕੰਮ ਕਰ ਰਿਹਾ ਹੈ ਜਿਹੜਾ ਕਿਸਾਨਾਂ ਦੀ ਸੇਵਾ ਦੇ ਵਿੱਚ। ਤੇ ਫਾਰਮਰ ਸਲਾਹਕਾਰ ਸੇਵਾ ਕੇਂਦਰ ਦੀ ਗਤੀਵਿਧੀਆਂ ਦੀ ਗੱਲ ਕਰੀਏ, ਜਿਹੜਾ ਵੀ ਤਕਨੀਕੀ ਗਿਆਨ ਹੈ, ਜਿਹੜਾ ਯੂਨੀਵਰਸਿਟੀ ਦਾ ਤਕਨੀਕੀ ਗਿਆਨ ਹੈ, ਉਹ ਫਾਰਮਰ ਤੱਕ, ਫਾਰਮਰ ਦੇ ਲੈਵਲ ਤੱਕ ਪਹੁੰਚਾਉਣਾ, ਨਵੀਆਂ ਖੇਤੀ ਤਕਨੀਕਾਂ ਨੂੰ ਕਿਸਾਨਾਂ ਤੱਕ ਪਹੁੰਚਾਉਣਾ, ਫਸਲਾਂ ਦੇ ਪ੍ਰਦਰਸ਼ਨੀ ਪਲਾਂਟ ਲਾਉਣਾ, ਫਸਲਾਂ ਦੇ ਰੋਗਾਂ ਦੀ ਪਹਿਚਾਣ ਅਤੇ ਹੱਲ ਕਰਨਾ ਤੇ ਸਿਖਲਾਈ ਕੈਂਪ ਦਾ ਆਯੋਜਨ ਕਰਨਾ ਤੇ ਬਾਕੀ ਜਿੰਨਾ ਵੀ ਰਸਾਲਾ ਜਿਹੜਾ ਤੇ ਉਹਨੂੰ ਫਾਰਮਰ ਤੱਕ ਅਵੇਲੇਬਲ ਕਰਾਉਣਾ ਤੇ ਜਿਹੜੇ ਸਰਵੇ ਨੇ, ਜਿਹੜੇ ਸਰਵੇਖਣ ਨੇ, ਉਹ ਆਰਥਿਕ ਸਰਵੇਖਣ ਵੀ ਕਰਨੇ ਤੇ ਤਾਂ ਜੋ ਜਿਹੜੀ ਹੈ ਫਾਰਮਰ ਦੀ ਜਿਹੜੀ ਫੀਡਬੈਕ ਜਿਹੜੀ ਹੈ ਉਹ ਕਿਸਾਨਾਂ ਤੱਕ, ਜ਼ਿਮੀਂਦਾਰ ਤੱਕ, ਜਿਹੜੀ ਵੀ ਰਿਸਰਚ ਜਿਹੜੀ ਕਰਦੀ ਹੈ ਯੂਨੀਵਰਸਿਟੀ, ਫਾਰਮਰ ਦੀ ਫੀਡਬੈਕ ਦੇ ਆਧਾਰ ਤੇ ਉਹ ਜ਼ਿਮੀਂਦਾਰ ਤੱਕ ਪਹੁੰਚ ਸਕੇ। ਇਸ ਸਟਾਲ ਤੁਸੀਂ ਵੇਖੋਗੇ, ਖਾਸ ਕਰਕੇ ਅੱਗੇ ਹੁਣ ਜਿਵੇਂ ਇਸ ਸਟਾਲ ਦੇ ਉੱਪਰ ਜਿੰਨਾ ਵੀ ਪੀਏਯੂ ਦਾ ਰਸਾਲਾ ਹੈਗਾ ਜਾਂ ਪੀਏਯੂ ਨੂੰ ਜੁੜਨ ਵਾਸਤੇ ਲਗਭਗ 14 ਲੱਖ ਫਾਰਮਰ ਜਿਹੜੇ ਜੁੜੇ ਹੋਏ ਨੇ ਕਿਸਾਨ ਐਪ ਦੇ ਨਾਲ, ਯੂਨੀਵਰਸਿਟੀ ਨਾਲ, ਇਸ ਤਰ੍ਹਾਂ ਦੀ ਪ੍ਰਦਰਸ਼ਨੀ ਲਾਈ ਗਈ ਹੈ। ਇਸ ਪ੍ਰਦਰਸ਼ਨੀ ਵਿੱਚ ਕਿਤਾਬਾਂ, ਰਸਾਲਾ ਹੋ ਗਿਆ ਸਾਰਾ, ਬਾਕੀ ਜਿਹੜੇ ਵੀ ਬਾਇਓ ਫਰਟੀਲਾਈਜ਼ਰ ਨੇ ਖਾਸ ਕਰਕੇ, ਚਾਹੇ ਉਹ ਗੰਨੇ ਵਾਸਤੇ ਹੈ, ਚਾਹੇ ਉਹ ਝੋਨੇ ਵਾਸਤੇ ਹੈ, ਚਾਹੇ ਮੂੰਗੀ ਵਾਸਤੇ ਹੈ, ਉਹ ਇਸ ਤਰ੍ਹਾਂ ਸੇਲ ਵਾਸਤੇ ਵੀ ਇੱਥੇ ਰੱਖਿਆ ਗਿਆ ਜਾ ਕੇ। ਤੇ ਜਿਹੜੀਆਂ ਆਉਣ ਵਾਲੀਆਂ ਫਸਲਾਂ ਹੈ, ਖਾਸ ਕਰਕੇ ਜਿਵੇਂ ਹੁਣ ਨਿੰਬੂ ਜਾਤੀ ਦਾ ਮੇਨ ਕੰਮ ਚੱਲ ਰਿਹਾ ਹੈਗਾ ਜਿਹੜਾ, ਤੇ ਕਿਸਾਨਾਂ ਵਾਸਤੇ ਜਿਹੜਾ ਇਹ ਏਰੀਆ ਬਾਗਾਂ ਵਾਸਤੇ ਲਗਭਗ ਫਾਜ਼ਿਲਕਾ ਦੇ ਵਿੱਚ 37-38 ਹਜ਼ਾਰ ਹੈਕਟੇਅਰ ਜਿਹੜਾ ਹੈ ਉਹ ਬਾਗਾਂ ਦਾ ਹੈ। ਬਾਗਾਂ ਦੇ ਵਿੱਚ ਜਿਹੜੀਆਂ ਮੁੱਖ ਸਮੱਸਿਆਵਾਂ ਆਉਂਦੀਆਂ, ਖਾਸ ਕਰਕੇ ਸਿਟਰਸ ਸਿੱਲਾ ਹੋ ਗਿਆ, ਗੂੰਦ ਰੋਗ ਹੋ ਗਿਆ ਜਾਂ ਫਿਰ ਗ੍ਰੀਨਿੰਗ ਦੀ ਬਿਮਾਰੀ ਕੁਛ ਵੱਧ ਰਹੀ ਹੈ, ਉਹਦੇ ਬਾਰੇ ਵੀ ਜ਼ਿਮੀਂਦਾਰਾਂ ਨੂੰ ਕੋਈ ਕਿਸ ਤਰ੍ਹਾਂ ਦੇ ਅੱਗੇ ਉਪਰਾਲੇ ਕਰਨੇ ਚਾਹੀਦੇ ਹੈ, ਉਹਦੇ ਬਾਰੇ ਕੁਛ ਵਿਚਾਰ ਸਾਂਝੇ ਕੀਤੇ ਜਾ ਰਹੇ ਜ਼ਿਮੀਂਦਾਰਾਂ ਨਾਲ। ਤੇ ਇਸੇ ਤਰ੍ਹਾਂ ਨਰਮੇ ਦੇ ਉੱਪਰ, ਨਰਮਾ ਕਿਉਂਕਿ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿਹੜਾ ਨਰਮਾ ਹੈਗਾ ਉਹ ਕਾਫੀ ਹੌਲੀ ਹੌਲੀ ਕਰਕੇ ਘਟਦਾ ਜਾ ਰਿਹਾ ਹੈ, ਪੂਰੇ ਪੰਜਾਬ 'ਚ ਹੀ ਘਟ ਰਿਹਾ, ਲੇਕਿਨ ਨਰਮੇ ਦੀ ਫਸਲ ਨੂੰ ਮੁੜ ਮੁੜ ਸੰਜੀਵ ਕਰਨ ਵਾਸਤੇ ਜਿਹੜਾ ਹੈ ਉਹ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਬਾਰੇ ਕਿਸਾਨਾਂ ਨੂੰ ਦੱਸਿਆ ਜਾ ਰਿਹਾ ਵੀ ਜਿਹੜੀ ਗੁਲਾਬੀ ਸੁੰਡੀ ਖਾਸ ਕਰਕੇ ਜਿਹੜੀ ਹੈਗੀ ਹੈ, ਉਹ ਨਰਮੇ ਦੇ ਰਹਿੰਦ ਖੂੰਹਦ ਦੇ ਉੱਪਰ ਵੀ ਕਿਸ ਤਰ੍ਹਾਂ ਉਪਰਾਲਾ ਕਰਕੇ, ਛੱਟੀਆਂ ਦੀ ਸਾਂਭ ਸੰਭਾਲ ਕਰਕੇ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਨੂੰ ਕੰਟਰੋਲ ਕਰ ਸਕਦੇ ਹਾਂ। ਤਾਂ ਇੱਕ ਤਰ੍ਹਾਂ ਦੀ ਜਿਹੜੀ ਸਾਰੀ ਯੂਨੀਵਰਸਿਟੀ ਦੀ ਜਿਹੜੀ ਤਕਨੀਕਾਂ ਹੈ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਫਾਰਮਰ ਸਲਾਹਕਾਰ ਸੇਵਾ ਕੇਂਦਰ ਦੇ ਸੈਂਟਰ ਦੇ ਉੱਪਰ ਜਿਹੜੀ ਯੂਨੀਵਰਸਿਟੀ ਦਾ ਪੂਰਾ ਇਹ ਪ੍ਰਦਰਸ਼ਨ ਕੀਤਾ ਗਿਆ ਹੈ, ਜਿਹਦੇ ਉੱਪਰ ਰਸਾਲੇ, ਕਿਤਾਬਾਂ, ਆਉਣ ਵਾਲੀਆਂ ਫਸਲਾਂ ਦੇ ਉੱਪਰ ਤਕਨੀਕੀ ਜਾਣਕਾਰੀ ਸਾਰਾ ਉਹਦੇ ਬਾਰੇ ਤੁਹਾਨੂੰ ਦੱਸਿਆ ਜਾ ਰਿਹਾ ਹੈ।